ਦਾ ਬਹੁਤ ਬਹੁਤ ਧੰਨਵਾਦ। ਮੈਂ ਲੈਂਡ ਪੂਲਿੰਗ ਤੇ ਮਾੜੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ ਕਿ ਜਿਹੜੇ ਨਾ ਦੇਖਿਆ ਹੋਣਾ ਤੁਸੀਂ, ਇੱਕ ਜਗਦੀਸ਼ ਜੈਨ ਆ, ਜਿਹਨੇ ਕਿਹਾ ਕਿ ਮੈਂ 100 ਏਕੜ ਜਿਹੜੀ ਆਪਣੀ ਜ਼ਮੀਨ ਆ ਉਹ ਪੂਲ ਕਰਦਾ। ਉਹ ਜਗਦੀਸ਼ ਜੈਨ ਕੋਈ ਕਿਸਾਨ ਨਹੀਂ ਹੈਗਾ, ਉਹ ਇੱਕ ਕੋਲੋਨਾਈਜ਼ਰ ਆ ਜਿਨ੍ਹਾਂ ਨੇ ਜ਼ਮੀਨਾਂ ਇਕੱਠੀਆਂ ਕੀਤੀਆਂ। ਇੱਕ ਹੋਰ TRB ਪੁਰਚ ਗਰੁੱਪ ਵਾਲੇ ਆ ਜਿਨ੍ਹਾਂ ਨੇ ਜ਼ਮੀਨ ਦਿੱਤੀ ਆ 100 ਏਕੜ। ਇਹ ਉਹ ਲੋਕ ਨੇ ਜਿਨ੍ਹਾਂ ਨੇ ਜ਼ਮੀਨਾਂ ਇਕੱਠੀਆਂ ਕੀਤੀਆਂ ਨੇ, ਕੋਲੋਨਾਈਜ਼ਰ ਨੇ, ਵਪਾਰੀ ਨੇ, ਇਹ ਕੋਈ ਕਿਸਾਨ ਨਹੀਂ ਹੈਗੇ, ਨਾ ਇਹਨਾਂ ਦੀ ਕੋਈ ਜੱਦੀ ਜ਼ਮੀਨ ਹੈ। ਇਹ ਸਰਕਾਰ ਦੇ ਬੰਦੇ ਨੇ। ਲੋਕਾਂ ਨੂੰ ਭੁਲੇਖਾ ਪਾਉਣ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ, ਜਿਹੜਾ ਪੇਪਰ ਔਰ ਪ੍ਰੈਸ ਦੇ ਵਿੱਚ ਦਿੱਤਾ ਜਾ ਰਿਹਾ ਕਿ ਅਸੀਂ ਇੰਨੇ ਏਕੜ ਪੂਲ ਕਰਤੀ। ਮੈਂ ਇੱਕ ਦਿਨ DC ਦਫ਼ਤਰ ਖੜਾ ਸੀ, ਉੱਥੇ ਇੱਕ ਕੌਂਸਲਰ ਆ ਗਿਆ। ਉਸ ਕੌਂਸਲਰ, ਉਹ ਆਮ ਆਦਮੀ ਪਾਰਟੀ ਦਾ ਕੌਂਸਲਰ ਆ, ਉਹਦੀ ਖੁਦ ਦੀ ਜ਼ਮੀਨ ਆਈ ਹੈ ਮੀਓਵਾਲ ਪਿੰਡ 'ਚ। ਮੈਂ ਕਿਹਾ ਦਿਓ ਜੀ ਬਿਆਨ, ਉਹ ਭੱਜ ਗਿਆ ਉੱਥੋਂ। ਆਪਣਾ ਇਹਨਾਂ ਦਾ ਕੋਈ ਬੰਦਾ ਵੀ ਜ਼ਮੀਨ ਨਹੀਂ ਪੂਲ, ਕਈ ਬੰਦਿਆਂ ਦੀ ਜ਼ਮੀਨ ਆਈ ਹੈ ਵਿੱਚ, ਪਰ ਕੋਈ ਵੀ ਇਹਨਾਂ ਨੂੰ ਐਫੀਡੇਵਿਟ ਨਹੀਂ ਦੇ ਰਿਹਾ ਵੀ ਅਸੀਂ ਪੂਲ ਕਰਦੇ ਹਾਂ। ਸਾਰੇ ਇਸ ਦੇ ਵਿਰੋਧ 'ਚ ਨੇ, ਚਾਹੇ ਉਹ ਆਮ ਆਦਮੀ ਵਾਲਿਆਂ ਦੀ ਜ਼ਮੀਨ ਆਈ ਹੋਵੇ, ਚਾਹੇ ਕਿਸੇ ਹੋਰ ਦੀ ਆਈ ਹੋਵੇ, ਕੋਈ ਵੀ ਬੰਦਾ ਜ਼ਮੀਨ ਦੇਣ ਲਈ ਤਿਆਰ ਨਹੀਂ ਹੈਗਾ। ਪੰਜਾਬ ਦੇ ਵਿੱਚ ਲੋਕੀ ਡਾਂਗਾਂ ਕੱਢੀ ਖੜੇ ਨੇ, ਆਹ ਵੇਲਾ ਦੇਖਦੇ ਨੇ ਵੀ ਆਓ ਸਹੀ ਤੁਸੀਂ। ਇਹ ਭੁਲੇਖਾ ਲੋਕ ਨਾ ਪਾਲਣ, ਨਾ ਕਿਸਾਨ ਇਹਨਾਂ ਦੇ ਭੁਲੇਖੇ ਚ ਆਉਣ। ਧੰਨਵਾਦ।
ਉਹ ਲੋਕ ਅਧਿਕਾਰ ਲਹਿਰ ਵੱਲੋਂ ਪ੍ਰੋਗਰਾਮ ਸੀਗਾ ਤੇ ਉਹ ਪੀਸੀ ਕੀਤੀ ਗਈ ਸੀ ਤਾਂ ਸਾਡੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਉਹ ਸ਼ਹਿਨਸ਼ਾਹ ਪੈਲੇਸ ਇੱਥੇ ਲੁਧਿਆਣੇ ਸੱਦਾ ਦਿੱਤਾ ਗਿਆ ਔਰ ਸਮੁੱਚੀਆਂ ਜਥੇਬੰਦੀਆਂ ਨੂੰ ਵੀ ਇਹੀ ਸੱਦਾ ਦਿੱਤਾ, ਉਹਦੇ ਵਿੱਚ ਆਓ। ਔਰ ਅਸੀਂ ਉੱਥੇ ਸੀਐਮ ਸਾਹਿਬ ਜਿਹੜੇ ਪੰਜਾਬ ਦੇ ਨੇ ਉਹਨਾਂ ਨੂੰ ਸੱਦਾ ਦਿੱਤਾ ਹੈ, ਹਰਪਾਲ ਚੀਮਾ ਜੀ ਨੂੰ ਸੱਦਾ ਦਿੱਤਾ ਹੈ ਔਰ ਉਹਦੇ ਵਿੱਚ ਅਮਨ ਅਰੋੜਾ ਜੀ ਨੂੰ ਸੱਦਾ ਦਿੱਤਾ ਹੈ ਔਰ ਉਹਦੇ ਵਿੱਚ ਜਿਹੜੇ ਮੁੰਡੀਆਂ ਜੀ ਨੇ ਉਹਨਾਂ ਨੂੰ, ਜਿਹੜੇ ਕਿ ਚਾਰ ਤੋਤੇ ਬਣ ਕੇ ਦਿੱਲੀ ਦੇ ਬਹੁਤ ਬੋਲ ਰਹੇ ਨੇ, ਉਹਨਾਂ ਨੂੰ ਸੱਦਾ ਦਿੱਤਾ ਕਿ ਆਓ ਸਾਨੂੰ ਸਮਝਾਓ ਲੈਂਡ ਪੂਲ ਜਿਹੜੀ ਪੂਲਿੰਗ ਪਾਲਿਸੀ ਉਹਦੇ ਸੰਬੰਧ ਦੇ ਵਿੱਚ। ਅਗਰ ਤੁਸੀਂ ਜਿੱਤ ਗਏ ਅਸੀਂ ਤੁਹਾਡੀ ਗੱਲ ਮੰਨ ਲਾਂਗੇ, ਜਿਹੜੇ ਜਿਹੜੇ ਉਸ ਮੀਟਿੰਗ 'ਚ ਸ਼ਾਮਲ ਹੋਣਗੇ, ਸਾਰਿਆਂ ਦਾ ਨਹੀਂ ਅਸੀਂ ਕਹਿੰਦੇ। ਅਗਰ ਅਸੀਂ ਤੁਹਾਨੂੰ ਸਮਝਾ ਗਏ ਤਾਂ ਫਿਰ ਤੁਸੀਂ ਉਸੇ ਵੇਲੇ ਪੂਰੇ ਪੰਜਾਬ 'ਚ ਇਹ ਪਾਲਿਸੀ ਨੂੰ ਵਾਪਸ ਲਓਗੇ। ਇਸ ਕਰਕੇ ਅਸੀਂ ਤੁਹਾਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ, ਆਓ ਆ ਕੇ ਸਾਨੂੰ ਪਾਲਿਸੀ ਸਮਝਾਓ ਔਰ ਆਨਲਾਈਨ ਹੋਏਗਾ, ਅੰਦਰ ਨਹੀਂ ਵੀ ਤੁਸੀਂ ਕਹਿ ਦਿਓ ਕਿ ਅਸੀਂ ਤਾਂ ਜੀ ਸਮਝਾ ਲਿਆ ਸੀ ਤੇ ਫੇਰ ਨਹੀਂ ਮੰਨਦੇ। ਬਿਲਕੁਲ ਇਹ ਮੀਡੀਆ ਦੇ ਸਾਹਮਣੇ ਹੋਏਗਾ। ਜੇਕਰ ਮੰਤਰੀ ਜੀ ਆਉਂਦੇ ਨੇ, ਸੀਐਮ ਸਾਹਿਬ ਆਉਂਦੇ ਨੇ, ਅਸੀਂ ਕਹਿੰਦੇ ਕੋਈ ਨੁਮਾਇੰਦਾ ਉਹਨਾਂ ਦਾ ਇਹਨਾਂ ਚੌਂ ਦੇ ਵਿੱਚੋਂ ਆਵੇ, ਅਸੀਂ ਚੈਲੰਜ ਕਰਦੇ ਹਾਂ, ਆ ਕੇ ਸਾਨੂੰ ਨੈਗੋਸੀਏਸ਼ਨ ਸਮਝਾ ਦਿਓ।
ਅੱਛਾ, ਪੁਰਾਣੀਆਂ ਸਰਕਾਰਾਂ ਦਾ ਜ਼ਿਕਰ ਕੀਤਾ ਜਾ ਰਿਹਾ, ਪਹਿਲਾਂ ਜੋ ਲੈਂਡ ਪੂਲਿੰਗ ਸਕੀਮ ਤਹਿਤ ਜਿਹੜੀਆਂ ਜਗ੍ਹਾ ਐਕਵਾਇਰ ਕੀਤੀ ਗਈ ਹੈ ਤਾਂ ਉਹਦਾ ਹਵਾਲਾ ਦਿੱਤਾ ਜਾ ਰਿਹਾ ਕਿ ਉਸੇ ਤਹਿਤ ਹੀ ਇਹ ਜਿਹੜੀ ਹੈ
ਹਾਂ, 2008। ਹਾਂ, ਦੇਖੋ, 2008 ਚ ਲੈਂਡ ਪੂਲਿੰਗ ਪਾਲਿਸੀ ਪਹਿਲੋਂ ਅਕਾਲੀ ਦਲ ਲਿਆਇਆ, 2013 ਚ ਇਹਦੀ ਐਕੁਜੀਸ਼ਨ ਵੀ ਹੋਈ। ਇਹ ਕੋਈ ਹੁਣ ਜਿਹੜੇ ਅੰਦਰੋਂ ਨਿਕਲ ਕੇ ਆਏ ਨੇ, ਭਗਵੰਤ ਮਾਨ ਸਰਕਾਰ ਦੀ ਅਫਸਰਸ਼ਾਹੀ ਬੋਲ ਰਹੀ ਆ, ਜਿਹੜੇ ਨਿਕਲ ਰਹੇ ਨੇ, ਵੀ ਅਸਲ ਵਿੱਚ ਇਹ ਵਰਲਡ ਬੈਂਕ ਦੀ ਨੀਤੀ ਸੀ ਵੀ ਸਾਨੂੰ ਜਿਹੜੀਆਂ ਵਾ ਅਸੀਂ ਲੈਂਡ ਬੈਂਕ ਬਣਾਉਣਾ ਚਾਹੁੰਦੇ ਆ ਤੇ ਕਾਰਪੋਰੇਟ ਘਰਾਣੇ ਜਿਹੜੇ ਆ ਇੱਥੇ ਪੰਜਾਬ ਦੀਆਂ ਜ਼ਮੀਨਾਂ ਵੱਡੇ ਪੱਧਰ ਤੇ ਮੰਗ ਰਹੇ ਨੇ, ਪਰ ਪੰਜਾਬ ਦੇ ਕਿਸਾਨ ਜਿਹੜੇ ਨੇ ਉਹ ਕਿਉਂਕਿ ਜ਼ਮੀਨ ਦੇਣ ਨੂੰ ਤਿਆਰ ਨਹੀਂ, ਇਸ ਕਰਕੇ ਸਾਨੂੰ ਲੈਂਡ ਪੂਲਿੰਗ ਪਾਲਿਸੀ ਲਿਆਉਣੀ ਪਈ ਆ। ਇਹ ਤਾਂ ਵੱਡੀਆਂ ਪੰਜਾਬ ਦੀਆਂ ਅਖਬਾਰਾਂ 'ਚ ਛਪ ਨਿਕਲਿਆ। ਜਿੱਥੋਂ ਤੱਕ ਇਹਨਾਂ ਦਾ ਸਵਾਲ ਆ, ਇਹ ਤਾਂ ਕਈ ਮਾਸਟਰ ਪਲਾਨ ਜਿਹੜੇ ਬਣੇ ਹੋਏ ਨੇ ਪੁਰਾਣੇ 70 ਦੇ, 60 ਦੇ ਵੀ ਨਿਕਲ ਕੇ ਆਏ, ਇਹ ਤੋਂ ਬਾਅਦ ਵੀ ਉਹ ਜਿਹੜੀਆਂ ਜ਼ਮੀਨਾਂ ਨੇ ਉਦੋਂ ਦੀਆਂ ਤਿਆਰੀਆਂ ਹੋ ਰਹੀਆਂ ਨੇ ਇਹਦੀਆਂ, ਜਿਹੜਾ ਅਸੀਂ ਕਹਿੰਦੇ ਵੀ ਇਹ ਕਾਰਪੋਰੇਟ ਹਾਊਸਸ ਦਾ ਹਮਲਾ ਵਾ, ਠੀਕ ਹੈ ਨਾ। ਹੁਣ ਜੇ ਤਰਨਤਾਰਨ ਦੇ ਵਿੱਚ ਸ਼ੇਰੋਂ ਮਿਲ ਆ, ਉਹ ਜ਼ਮੀਨ ਸਰਕਾਰ ਨੇ ਲਈ, ਉਹ ਦਿੱਤੀ ਗਈ ਗੰਨੇ ਵਾਸਤੇ, ਉਹ ਵੀ ਲੈਂਡ ਪੂਲਿੰਗ ਪਾਲਿਸੀ ਵਿੱਚ ਪਾਉਣ ਦੀ ਤਿਆਰੀ ਹੋ ਰਹੀ ਆ ਜਿਹੜਾ ਇਹ ਨਾ। ਇਸ ਕਰਕੇ ਸਰਕਾਰ ਦੀ ਨੀਅਤ ਮਾੜੀ ਆ। ਅਸਲ ਵਿੱਚ ਪੰਜਾਬ ਦੀਆਂ ਜ਼ਮੀਨਾਂ ਤੇ ਕਾਰਪੋਰੇਟ ਦਾ ਹਮਲਾ ਵਾ, ਉਹ ਕਿਸੇ ਨੀਤੀ ਤਹਿਤ ਆ ਜੇ ਇਹ ਪੰਜਾਬ ਜਿਹੜੀ ਅਸੀਂ ਜਦੋਂ ਤਿੰਨ ਕਾਲੇ ਖੇਤੀ ਦੇ ਕਾਨੂੰਨ ਆਏ ਸੀਗੇ ਉਦੋਂ ਕਿਹਾ ਸੀ ਪੰਜਾਬ ਦੀਆਂ ਜ਼ਮੀਨਾਂ ਤੇ ਪੰਜਾਬ ਦੀ ਖੇਤੀ ਮੰਡੀ ਨੂੰ ਤੋੜ ਕੇ ਹੌਲੀ ਹੌਲੀ ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਸੀ। ਆਹ ਜਿਹੜੀ ਆ ਉਹ ਤਿੰਨ ਕਾਲੇ ਕਾਨੂੰਨ ਕਹਿੰਦੇ ਸੀ, ਅਸੀਂ ਕਹਿੰਦੇ ਕਿ ਲੈਂਡ ਪੂਲਿੰਗ ਪਾਲਿਸੀ ਇਹ ਪੰਜਾਬ ਦੇ ਕਿਸਾਨਾਂ ਲਈ ਕਾਲੀ ਪਾਲਿਸੀ ਮੰਨੀ ਜਾਵੇ, ਜਿਹੜੇ ਪੰਜਾਬ ਦੇ ਕਿਸਾਨਾਂ ਨੂੰ ਹਨੇਰੇ ਵਿੱਚ ਧੱਕਣ ਜਾ ਰਹੀ ਹੈ, ਇਸ ਕਰਕੇ ਇਹਦਾ ਵਿਰੋਧ ਕਰ ਰਹੇ ਹਾਂ।
ਹੁਣ ਅਗਲਾ ਤੁਹਾਡੀ ਸਾਰੇ ਜਥੇਬੰਦੀਆਂ ਦਾ ਐਕਸ਼ਨ ਕੀ ਹੈਗਾ? ਤੁਸੀਂ ਚਿੱਠੀ ਲਿਖ ਦਿੱਤੀ ਹੈ, ਸਾਰੇ ਮਿਲ ਕੇ ਤੁਸੀਂ ਇਕਜੁੱਟਤਾ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਇੱਕ ਸੁਨੇਹਾ।
ਦੇਖੋ, ਉਹਦੇ 'ਚ ਇਹ ਆ ਵੀ ਅਸੀਂ ਚਿੱਠੀ ਲਿਖੀ, ਜੇ ਤਾਂ ਉਹਨਾਂ ਨੂੰ 26 ਅਗਸਤ ਵਾਲੀ ਡੇਟ ਫਾਈਨਲ ਹੋਊ ਫਿਰ ਚੰਡੀਗੜ੍ਹ ਸਾਰੇ ਭਰਾ ਇਕੱਠੇ ਹੋਵਾਂਗੇ, ਅਸੀਂ ਸੱਦਾ ਦੇਤਾ। ਜੇ ਕੋਈ ਡੇਟ ਤੇ ਸਮੱਸਿਆ ਹੋਈ ਉਹ ਵੀ ਕਰ ਲਾਂਗੇ, ਠੀਕ ਹੈ ਨਾ। ਡੇਟ ਦੇ ਬਾਰੇ ਕੋਈ ਨਹੀਂ, ਉਹ ਤੋਂ ਤਾਂ ਠਾਂ ਕੀਤਾ ਜਾ ਸਕਦਾ ਵਾ, ਠੀਕ ਹੈ ਨਾ।
ਅੱਗੇ ਪਿੱਛੇ ਕੀਤੀ ਜਾ ਸਕਦੀ।
ਇਸ ਕਰਕੇ ਔਰ ਅਸੀਂ ਚਿੱਠੀ ਉਹਨਾਂ ਨੂੰ ਅੱਜ ਜਿਹੜੀ ਤੁਹਾਨੂੰ ਲਿਖੀ ਆ, ਇਹ ਵੱਡੇ ਜਿਹੜੇ ਉਹਨਾਂ ਦੇ ਲੀਡਰ ਉਹਨਾਂ ਨੂੰ WhatsApp ਤੇ ਅਸੀਂ ਪਹੁੰਚਾ ਵੀ ਦੇਣੀ ਹੈ, ਤੁਹਾਡੇ ਤੋਂ ਬਾਅਦ ਤੁਹਾਨੂੰ ਵੀ ਜਾਰੀ ਕਰ ਦੇਣੀ ਹੈ ਵੀ ਸੱਦਾ ਦੇ ਰਹੇ ਹੈਗੇ ਆ। ਮੈਨੂੰ ਲੱਗਦਾ ਉਹਨਾਂ ਦੀ ਮੀਟਿੰਗ ਹੈਗੀ ਆ, ਅਸੀਂ ਆਸ ਰੱਖਾਂਗੇ ਪੋਜ਼ਿਟਿਵ ਆਸ ਦੀ। ਜਿਹੜਾ ਅਸੀਂ ਟਰੈਕਟਰ ਮਾਰਚ ਦਾ ਉਹਨਾਂ ਦਾ ਸਮਰਥਨ ਕੀਤਾ ਸੀ ਗਰਾਊਂਡ ਤੇ ਜਾ ਕੇ, ਬਹੁਤ ਸਾਰੇ ਆਗੂਆਂ ਨੇ ਉਹਨੂੰ ਜੀ ਆਇਆਂ ਕਿਹਾ ਸੀਗਾ, ਔਰ ਆਸ ਆ ਸਾਨੂੰ ਵੀ ਅਸੀਂ ਪੰਜਾਬ ਦੇ ਅੰਦਰ ਸਾਰੀਆਂ ਧਿਰਾਂ ਨੂੰ ਇਕੱਠੀਆਂ ਕਰਕੇ ਸਾਂਝੇ ਸੰਘਰਸ਼ਾਂ ਲਈ ਕਾਮਯਾਬ ਹੋ ਜਾਂਗੇ।
ਠੀਕ ਹੈ, thank you sir.
Last date ਕੱਲ੍ਹ ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਇਤਰਾਜ਼ ਜ਼ਾਹਰ ਕਰਨੇ ਸੀ। ਤੁਸੀਂ ਵੇਖੋ, ਸਰਕਾਰ ਨੇ ਉਸ ਡੇਟ ਨੂੰ ਬਾਹਲਾ ਪ੍ਰਚਾਰਿਆ ਨਹੀਂ ਹੈ। ਚੱਲ ਮੀਡੀਆ ਰਾਹੀਂ ਕਿਸਾਨ ਲੀਡਰਾਂ ਨੂੰ ਪਤਾ ਹੈ ਵੀ ਉਹਨਾਂ ਲੋਕਾਂ ਵੀ ਸਾਰੇ ਲੋਕ ਦਫ਼ਤਰਾਂ ਦੇ ਅਗਾੜੀ ਆ ਕੇ ਪਹਿਲੋਂ ਸੰਡੇ ਦੀ ਲਾਸਟ ਡੇਟ ਦਿੱਤੀ ਸੀ, ਉਹ ਜਦੋਂ ਮੀਡੀਆ 'ਚ ਰੌਲਾ ਪੈ ਗਿਆ ਫਿਰ ਮੰਡੇ ਕਰ ਦਿੱਤੀ ਗਈ। ਸਾਰੇ ਲੋਕ ਇੱਥੇ ਇਤਰਾਜ਼ ਦੇਣ ਨੂੰ ਤਿਆਰ ਨੇ, ਨਾ ਲੋਕਾਂ ਨੂੰ ਇਹ ਹਵਾਲਾ ਦਿੱਤਾ ਗਿਆ ਵੀ ਜਿਹੜੇ ਜਿਹੜੇ ਨਹੀਂ ਸਹਿਮਤ ਆਹ ਆਹ ਦਫ਼ਤਰ ਆ, ਜਿਹੜੇ ਜਿਹੜੇ ਗਮਾਡਾ ਦਾ ਦਫ਼ਤਰ ਬਾਰੇ ਬਾਹਲਾ ਕਿੰਨਾ ਕੁ ਜਾਣਦੇ ਸੀ, ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਨੂੰ ਕਿੰਨਾ ਕੁ ਲੋਕ ਜਾਣਦੇ, ਅੱਡ ਅੱਡ ਹੈਗੇ ਨਾ, ਪਟਿਆਲੇ ਦੇ ਵਿੱਚ ਅੱਡ ਅਥਾਰਟੀ ਹੈਗੀ, ਅੱਡ ਅਥਾਰਟੀ, ਜਾਣ ਬੁੱਝ ਕੇ ਵੀ ਲੋਕਾਂ ਕੋਲ ਸਮੇਂ ਸਿਰ ਇਹ ਇਤਰਾਜ਼ ਨਾ ਦਿੱਤੇ ਜਾਣ ਤੇ ਸਰਕਾਰ ਆਪ ਸੱਚੀ ਹੋ ਜੇ ਵੀ ਲੋਕ ਸਾਡੇ ਨਾਲ ਸਹਿਮਤ ਹੈਗੇ ਆ। ਜਿੱਥੋਂ ਜਿੱਥੇ ਤੱਕ ਮੈਂ ਗਿਆ, ਤੁਸੀਂ ਇੱਕ ਘਟਨਾ ਦੇਖੋ, ਅਦਲੀਵਾਲ ਦਾ ਆਮ ਆਦਮੀ ਪਾਰਟੀ ਦਾ ਸਰਪੰਚ ਜਿਹੜਾ ਚੰਡੀਗੜ੍ਹ ਮੀਟਿੰਗ 'ਚ ਸ਼ਾਮਲ ਹੁੰਦਾ ਔਰ ਉਹਨੂੰ ਮਾਣ ਸੀਗਾ ਵੀ ਸਾਡੀ ਜਥੇਬੰਦੀ ਵੀ ਮੈਂ ਮਤਾ ਪਾਸ ਕਰਾ ਕੇ ਲੈ ਜਾਊਂਗਾ, ਮੇਰੀ ਗੱਲ ਮੰਨਣਗੇ। ਜਦੋਂ ਦਿੱਲੀ ਵਾਲੇ ਆਪਾਂ ਨੂੰ ਪਤਾ ਲੱਗਾ ਵੀ ਇਹ ਸਰਪੰਚ ਸਾਹਿਬ ਤਾਂ ਮਤਾ ਲਿਖ ਕੇ ਲਿਆਏ ਉਲਟ ਸਾਡੇ, ਵੀ ਅਸੀਂ ਤਾਂ ਜ਼ਮੀਨ ਦੇਣੀ ਨਹੀਂ, ਫਿਰ ਧੱਕੇ ਮਾਰ ਕੇ ਕੱਢਿਆ ਔਰ ਉਹ ਸਰਪੰਚ ਵੀਡੀਓ ਆਪਣੀ ਪਾ ਕੇ ਚੰਡੀਗੜ੍ਹੋਂ ਮੁੜਿਆ ਲਾਈਵ ਹੋ ਕੇ ਵੀ ਜੇ ਐਂ ਕਰਨਗੇ ਸਾਡੇ ਨਾਲ ਤਾਂ ਫਿਰ ਕੀ ਹੋਊਗਾ।
ਲਾਈਵ ਹੋਇਆ।
ਸੋ ਇਸ ਕਰਕੇ ਅਸੀਂ ਤਾਂ ਸਪਸ਼ਟ ਕਹਿਣਾ ਚਾਹੁੰਦੇ ਹਾਂ ਭਗਵੰਤ ਮਾਨ ਜੀ, ਅਸੀਂ ਨਹੀਂ ਕਦੀ ਜਥੇਬੰਦੀਆਂ ਨੂੰ ਸੱਦਾ ਦਿੱਤਾ ਸੀ ਕਿ ਭਾਜਪਾ ਦਾ ਸਮਾਜਿਕ ਬਾਈਕਾਟ ਹੋਵੇ ਪਹਿਲੇ ਅੰਦੋਲਨ 'ਚ, ਪਰ ਪੰਜਾਬ ਦੀ ਜਨਤਾ ਨੇ, ਦੇਸ਼ ਦੀ ਜਨਤਾ ਨੇ ਅਸੀਂ ਦੇਖਿਆ ਸਮਾਜਿਕ ਬਾਈਕਾਟ ਕਰਤਾ ਭਾਜਪਾ ਦਾ। ਤੇ ਅਸੀਂ ਕਹਿੰਦੇ ਹਾਂ ਤੁਸੀਂ ਜੇ ਤੁਹਾਡੇ 'ਚ ਮਾੜਾ ਮੋਟ ਕੋਈ ਲੋਕਤੰਤਰ ਦੀ ਕਦਰ ਕੀਮਤ ਆ, ਲੋਕਾਂ ਦੀ ਭਾਵਨਾ ਦੀ ਕਦਰ ਕਰੋ, ਪਿਛਾਂਹ ਮੁੜ ਜਾਓ, ਨਹੀਂ ਤਾਂ ਭਾਜਪਾ ਨੂੰ ਵੀ ਤੁਹਾਡਾ ਬੁਰਾ ਹਸ਼ਰ ਪਿੰਡਾਂ ਦੇ ਵਿੱਚ ਹੋਣਾ ਵਾ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਲਿਓ।
ਪੰਧੇਰ ਸਾਹਿਬ, 8 ਤਰੀਕ ਨੂੰ ਖੁੱਲੀ ਬਹਿਸ ਦਾ ਸੱਦਾ ਦਿੱਤਾ ਗਿਆ
ਮੈਂ ਤੁਹਾਨੂੰ
ਜੀ।
ਇੱਕ।